ਪਿਛਲੇ ਕੁਝ ਦਿਨਾਂ ਤੋਂ ਮੇਨ ਚੌਕ ਨੇੜੇ ਬਣ ਰਹੀ ਇੱਕ ਹੌਦੀ ਅਤੇ ਪਾਏ ਜਾ ਰਹੇ ਪਾਈਪਾਂ ਦਾ ਮੁੱਦਾ ਲਗਾਤਾਰ ਗਰਮਾਇਆ ਹੋਇਆ ਹੈ। ਇਸ ਮਾਮਲੇ ਨੂੰ ਲੈ ਕੇ ਅੱਜ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ, ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਕੌਂਸਲਰ ਅਤੇ ਕਾਰਜ ਸਾਧਕ ਅਫਸਰ ਮੌਕੇ ਤੇ ਪਹੁੰਚੇ। ਨਗਰ ਕੌਂਸਲ ਗੁਰਾਇਆ ਦੇ ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਨੇ ਕਿਹਾ ਕਿ ਲਗਾਤਾਰ ਇਲਾਕਾ ਨਿਵਾਸੀਆਂ ਵੱਲੋਂ ਸ਼ਿਕਾਇਤ ਮਿਲ ਰਹੀ ਸੀ ਕਿ ਇੱਕ ਦੁਕਾਨਦਾਰ ਦੇ ਕਾਰਨ ਸਾਰਾ ਇਲਾਕਾ ਪਰੇਸ਼ਾਨ ਹੋ ਰਿਹਾ ਹੈ, ਜਿਸ ਵੱਲੋਂ ਆਪਣੀ ਦੁਕਾਨ ਦਾ ਵੇਸਟ ਮਟੀਰੀਅਲ ਸਿੱਧਾ ਹੌਦੀਆਂ ਵਿੱਚ ਪਾਇਆ ਜਾ ਰਿਹਾ ਸੀ, ਜਿਸ ਨਾਲ ਹੌਦੀਆਂ ਬਲੌਕ ਹੁੰਦੀਆਂ ਹਨ ਤੇ ਗੰਦਾ ਪਾਣੀ ਬਾਜ਼ਾਰ ਤੇ ਮੁਹੱਲਿਆਂ ਵਿੱਚ ਖੜ੍ਹ ਜਾਂਦਾ ਹੈ। ਇਸ ਸਮੱਸਿਆ ਦੇ ਹੱਲ ਲਈ ਨਗਰ ਕੌਂਸਲ ਵੱਲੋਂ ਪਾਈਪ ਪਾਏ ਜਾਣੇ ਸੀ। ਉਹਨਾਂ ਅੱਗੇ ਹੋਰ ਕੀ ਕਿਹਾ, ਆਓ ਸੁਣੋ।
ਅੱਜ ਜੋ ਮਸਲਾ ਕਾਫੀ ਦਿਨਾਂ ਤੋਂ ਗੰਭੀਰ ਬਣਦਾ ਆ ਰਿਹਾ ਸੀ ਵੀ ਇੱਥੇ ਕੋਈ ਪ੍ਰਾਈਵੇਟ ਹੌਦੀ ਬਣ ਰਹੀ ਆ। ਦੇਖੋ ਜੀ, ਅਸੀਂ ਲੋਕਾਂ ਦੀ ਸ਼ਿਕਾਇਤ ਦੇ ਉੱਤੇ, ਬਾਜ਼ਾਰ ਵਾਲੇ ਸ਼ਿਕਾਇਤ ਦੇ ਉੱਤੇ ਅਸੀਂ ਇੱਥੇ ਕਾਰਵਾਈ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਲੇਕਿਨ ਇਹ ਦੁਕਾਨ ਜਿਹੜੀ ਬਣੀ ਹੋਈ ਪਿੱਛੇ ABH ਆ, ਇਹ ਕਾਫੀ ਸਮੇਂ ਤੋਂ ਆਪਣਾ ਜਿਹੜਾ ਗੰਦ ਆ, ਇਹ ਜਿਹੜਾ ਗੰਦ ਸਿੱਧਾ ਸਾਡੇ ਡਾਇਰੈਕਟ ਸੀਵਰੇਜ ਦੇ ਵਿੱਚ ਪਾ ਰਿਹਾ ਸੀ। ਔਰ ਨਗਰ ਕੌਂਸਲ ਨੇ ਅਸੀਂ ਇੱਥੇ ਪੂਰਾ ਅਸੀਂ ਇੱਥੇ ਧਿਆਨ ਵਿੱਚ ਲਿਆਂਦਾ ਗਿਆ ਔਰ ਅਸੀਂ ਇਹਨਾਂ ਨੂੰ ਕਿਹਾ ਵੀ ਗਿਆ ਕਿ ਆਪਣਾ ਪਾਣੀ ਜਿਹੜਾ ਬੰਦ ਕਰਕੇ ਆਪਣਾ ਹੋਰ ਪਾਸੇ ਟਰੀਟਮੈਂਟ ਪਲਾਂਟ ਲੱਗਣਾ ਜ਼ਰੂਰੀ ਹੈ, ਕਿਉਂ ਇੱਕ ਹਲਵਾਈ ਨੂੰ ਆਪਣਾ ਟਰੀਟਮੈਂਟ ਪਲਾਂਟ ਲਾ ਕੇ ਪਾਣੀ ਸੁੱਟਣ ਦਾ ਅਧਿਕਾਰ ਹੈਗਾ। ਲੇਕਿਨ ਇਹ ਜੋ ਹੈ ਸਾਰੇ ਸ਼ਹਿਰ ਨੂੰ ਖਰਾਬ ਕਰਨ ਦੀ ਖਾਤਰ ਇਸ ਦੁਕਾਨਦਾਰ ਨੇ ਪੂਰਾ ਸ਼ਹਿਰ ਦਾ ਮਾਹੌਲ ਖਰਾਬ ਕਰ ਦਿੱਤਾ। ਔਰ ਅੱਜ ਦੇਖੋ ਤੁਸੀਂ ਕਿੱਦਾਂ ਤੂੰ ਤੂੰ ਮੈਂ ਮੈਂ ਹੋਈ ਆ। ਠੀਕ ਹੈ ਜੀ, ਅਸੀਂ ਹੁਣ ਨਗਰ ਕੌਂਸਲ ਵੱਲੋਂ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੇ ਪੈਪ ਆ, ਇਹ ਸਾਨੂੰ ਹੁਣ ਸਿੱਧਾ ਇਹਦਾ ਡਿਸਕਨੈਕਟ ਕਰਕੇ ਅਗਰ ਇਹਦਾ ਇੱਕ ਵੀ ਲਾਈਨ ਵਿੱਚ ਆਈ, ਅਸੀਂ ਇਹਨੂੰ ਨੋਟਿਸ ਦੇਵਾਂਗੇ, ਨੋਟਿਸ ਤੋਂ ਬਾਅਦ ਕੋਰਟ ਕੇਸ ਲਾਵਾਂਗੇ, ਨਹੀਂ ਤੇ ਇਹਦਾ ਪਾਣੀ ਅਸੀਂ ਤਾਂ ਅੱਜ ਹੀ ਬੰਦ ਕਰ ਰਹੇ ਹਾਂ। ਔਰ ਸੁਣੋ ਮੇਰੀ ਗੱਲ, ਅਸੀਂ ਸਭ ਕੁਝ ਇਹਨਾਂ ਦੇ ਧਿਆਨ 'ਚ ਲਿਆ ਚੁੱਕੇ ਹਾਂ। ਜੋ ਪਿੱਛੇ ਨਲਾਇਕੀਆਂ ਹੋਈਆਂ, ਨਗਰ ਕੌਂਸਲ ਹੁਣ ਆਮ ਆਦਮੀ ਪਾਰਟੀ ਦੀ ਹੁਣ ਬਣੀ ਆ, ਤੇ ਜਿਹੜੀਆਂ ਪੁਰਾਣੀਆਂ ਨਲਾਇਕੀਆਂ ਹੋਈਆਂ, ਪੁਰਾਣੇ ਜਿਹੜੇ ਅਫਸਰ ਰਲ ਕੇ ਪੈਸੇ ਖਾ ਗਏ, ਜਿਨ੍ਹਾਂ ਨੇ ਪੁਰਾਣੇ ਕਨੈਕਸ਼ਨ ਪਵਾਏ ਆ ਇਹਨਾਂ ਦੁਕਾਨਦਾਰਾਂ ਦੇ, ਠੀਕ ਹੈ ਜੀ, ਉਹ ਅਸੀਂ ਹੁਣ ਵਿਜੀਲੈਂਸ ਜਾਂਚ ਵੀ ਕਰਾਵਾਂਗੇ ਪੁਰਾਣੀ। ਤੇ ਪੁਰਾਣੇ ਈਓ ਜਿਹੜੇ ਬਹਿ ਕੇ ਇਹਨਾਂ ਸੀਟਾਂ ਤੇ ਬੈਠ ਕੇ ਨਾ ਪੈਸੇ ਕਮਾ ਕੇ ਚਲੇ ਗਏ ਆ, ਉਹਨਾਂ ਦੀ ਵਿਜੀਲੈਂਸ ਜਾਂਚ ਅਸੀਂ ਕੌਂਸਲ ਵੱਲੋਂ ਪਾਵਾਂਗੇ। ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ, ਅਰੋੜਾ ਸਾਹਿਬ ਜੀ ਸਾਡੇ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਪੁਰਾਣੇ ਈਓ ਬੈਠੇ ਜਾਂ ਸੰਬੰਧਿਤ ਅਧਿਕਾਰੀ ਬੈਠੇ ਆ, ਉਹਨਾਂ ਦੇ ਵਿਜੀਲੈਂਸ ਜਾਂਚ ਕੀਤੀ ਜਾਵੇ। ਕਿਉਂ ਪੁਰਾਣੇ ਪਹਿਲਾਂ ਪੈਪ ਪਾਏ ਗਏ, ਪਹਿਲਾਂ ਪੈਪ ਕਿਉਂ ਪਾਏ ਗਏ? ਹੁਣ ਇਹ ਰੌਲਾ ਪਿਆ, ਹੁਣ ਅਸੀਂ ਪੈਪ ਸਿੱਧੇ ਕਰ ਦੇਣੇ ਆ ਔਰ ਅਸੀਂ ਆਪਣਾ ਪੈਪ ਜਿਹੜਾ ਸਿੱਧਾ ਡਾਇਰੈਕਟ ਸਿੱਟਾਂਗੇ। ਇਹ ਦੁਕਾਨਦਾਰ ਦਾ ਪਾਣੀ ਅਸੀਂ ਬੰਦ ਕਰਾਂਗੇ।
ਸਰ, ਜਿਹੜੇ ਪੁਰਾਣੇ ਪੈਪ ਉਹ ਪੱਟੇ ਜਾਣਗੇ?
ਪੁਰਾਣੇ ਪੈਪ ਪੱਟੇ ਜਾਣਗੇ, ਉਹਦਾ ਕਨੈਕਸ਼ਨ ਡਿਸਕਨੈਕਟ, ਉਹ ਆਪਣਾ ਪਾਣੀ ਟਰੀਟਮੈਂਟ ਬਣਾ ਕੇ ਪਾ ਲਵੇ, ਨਹੀਂ ਅਸੀਂ ਪਾਣੀ ਪੈਣ ਨਹੀਂ ਦੇਵਾਂਗੇ ਤਾਂ ਜੀ।
ਤੇ ਜੀ ਕੁਝ ਹੋਰ ਵੀ ਜਿਹੜੀਆਂ ਹੌਦੀਆਂ ਬਾਹਰ ਬਣੀਆਂ ਹੋਈਆਂ, ਉਹ ਵੀ ਪ੍ਰਾਈਵੇਟ ਕਹਿੰਦੇ ਬਣੀਆਂ ਹੋਈਆਂ, ਉਹ ਵੀ ਜਾਂਚ ਕਰਾਉਂਗੇ?
ਸਾਰੀ ਜਾਂਚ ਹੋਊਗੀ ਜੀ। ਦੇਖੋ, ਹੁਣ ਤੁਸੀਂ ਆਪਾਂ ਇਕੱਠੇ ਹੋਏ, ਅੱਜ ਰੌਲਾ ਪਿਆ ਤੇ ਕਿਸੇ ਗੱਲ ਪਿਆ, ਜਾਂਚ ਹੋਊਗੀ, ਪੂਰੀ ਜਾਂਚ ਹੋਊਗੀ, ਇੱਕ ਦੀ ਜਾਂਚ ਨਹੀਂ ਹੋਊਗੀ, ਸਾਰੇ ਜਾਂਚ ਹੋਊਗੀ। ਜਿਹਨਾਂ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਨਜਾਇਜ਼ ਹੌਦੀਆਂ ਪਾਈਆਂ, ਨਜਾਇਜ਼ ਪੈਪ ਪਾਏ ਹੋਏ ਆ। ਮੇਰੇ ਵਾਰਡ ਦੇ ਵਿੱਚ ਮੈਨੂੰ ਪਤਾ ਲੱਗਾ ਅੱਜ ਕਈ ਬੰਦਿਆਂ ਨੇ ਨਜਾਇਜ਼ ਪੈਪ ਪਾ ਲਿਆ। ਇਹ ਨਗਰ ਕੌਂਸਲ ਦੀ ਮੈਂ ਨਲਾਇਕੀ ਵੀ ਕਹੂੰਗਾ ਅਫਸਰਾਂ ਦੀ, ਉਹ ਗੇੜਾ ਕਿਉਂ ਨਹੀਂ ਮਾਰਦੇ? ਉਹਨਾਂ ਦਾ ਫਰਜ਼ ਬਣਦਾ ਵੀ ਇੱਕ ਇੱਕ ਚੈੱਕ ਕਰੀਏ ਜਾ ਕੇ। ਇਹ ਥੋੜ੍ਹੀ ਸੀਟਾਂ ਤੇ ਬੈਠ ਕੇ ਤਨਖਾਹ ਲੈ ਘਰ ਜਾਣਾ।
ਉਹਨਾਂ ਦਾ ਫਰਜ਼ ਵੀ ਬਣਦਾ, ਇਹ ਸਾਡਾ ਕੌਂਸਲਰ ਬਣ ਕੇ ਸਾਡਾ ਫਰਜ਼ ਨਹੀਂ ਬਣਦਾ ਵੀ ਅਸੀਂ ਗਲੀਆਂ ਨਾਲੀਆਂ ਤੁਰੇ ਫਿਰੀਏ? ਅਸੀਂ ਆਪ ਚੈੱਕ ਕਰੀਏ, ਆਪ ਚੈੱਕ ਕਰਕੇ ਇਹਨਾਂ ਨੂੰ ਫੋਨ ਕਰੀਏ ਜੀ ਆਹ ਗਲਤ ਕੰਮ ਹੋ ਰਿਹਾ। ਇਹ ਸੰਬੰਧਿਤ ਅਧਿਕਾਰੀ ਦੀ ਜ਼ਿੰਮੇਵਾਰੀ ਆ। ਜਿਹੜਾ ਵੀ ਅਧਿਕਾਰੀ ਨਲਾਇਕੀ ਕਰੂਗਾ, ਅਸੀਂ ਭਗਵੰਤ ਮਾਨ ਸਰਕਾਰ ਦੇ ਵਿੱਚ ਬੈਠੇ ਆ, ਬਲਾਕ ਪ੍ਰਧਾਨ ਆ, ਮੈਂ ਆਪਣੇ ਤੋਂ ਰਿਟਨ 'ਚ ਲੈ ਕੇ ਭੇਜੂਗਾ। ਜੇ ਕਿਸੇ ਅਫਸਰ ਨਲਾਇਕੀ ਪਾਈ ਗਈ, ਉਹਨੂੰ ਸਸਪੈਂਡ ਵੀ ਕਰਾਂਗੇ।
ਉਧਰ ਵਾਰਡ ਨੰਬਰ 5 ਦੇ ਇੰਚਾਰਜ ਪੰਕਜ ਰਾਏ ਨੇ ਕਿਹਾ ਕਿ ਲੋਕਾਂ ਦੀ ਮੁਸ਼ਕਿਲ ਨੂੰ ਹੱਲ ਕਰਨਾ ਨਗਰ ਕੌਂਸਲ ਦਾ ਕੰਮ ਹੈ। ਕਿਸੇ ਨੂੰ ਨਿੱਜੀ ਫਾਇਦਾ ਪਹੁੰਚਾਉਣ ਤੇ ਲੋਕਾਂ ਨੂੰ ਤੰਗ ਕਰਨਾ ਗਲਤ ਹੈ। ਵਾਰਡ 5 ਦੇ ਕੌਂਸਲਰ ਰਜਨੀ ਗਾਬਾ ਨੇ ਕਿਹਾ ਕਿ ਦਿਲਬਾਗ ਕਲੋਨੀ, ਜੋ ਵਾਰਡ ਨੰਬਰ 4 ਤੇ 5 ਦਾ ਸਾਂਝਾ ਵਾਰਡ ਹੈ, ਉੱਥੇ ਪਾਈਪ ਪਾਏ ਜਾ ਰਹੇ ਹਨ, ਜੋ ਓਵਰਫਲੋ ਪਾਣੀ ਲਈ ਪਾਏ ਜਾ ਰਹੇ ਹਨ, ਜਿਸ ਦੇ ਨਾਲ ਦਿਲਬਾਗ ਕਲੋਨੀ ਵਿੱਚ ਖੜ੍ਹ ਰਹੇ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਹੋਣ ਦਾ ਭਰੋਸਾ ਨਗਰ ਕੌਂਸਲ ਦੇ ਪ੍ਰਧਾਨ ਤੇ ਅਧਿਕਾਰੀਆਂ ਨੇ ਦਿੱਤਾ ਹੈ। ਨਾਲ ਹੀ ਪ੍ਰਧਾਨ ਹਰਮੇਸ਼ ਲਾਲ ਨੇ ਕੀ ਕਿਹਾ, ਉਹ ਵੀ ਸੁਣੋ।
ਅੱਜ ਜੋ ਵੀ ਮਸਲਾ ਅੱਜ ਮੇਨ ਚੌਂਕ ਦੇ ਵਿੱਚ ਹੌਦੀਆਂ ਕਰਕੇ ਹੋਇਆ, ਉਹ ਬਿਲਕੁਲ ਸਰਾਸਰ ਗਲਤ ਆ। ਜੇ ਕੋਈ ਆਪਣੇ ਨਿੱਜੀ ਹੱਕ ਦੇ ਲਈ ਗੌਰਮੈਂਟ ਨੂੰ ਯੂਜ਼ ਕਰਦਾ ਪਿਆ ਹੈ ਜਾਂ ਉਹ ਔਰ ਉਹ ਆਪਣੇ ਲੋਕਲ ਪਾਣੀ ਜਿਹੜਾ ਸਰਕਾਰੀ ਹੌਦੀਆਂ ਵਿੱਚ ਪਾਇਆ, ਜਾਂ ਉਹ ਪੂਰਾ ਸਿਸਟਮ ਲਾ ਕੇ ਆਪਣਾ ਪਾਵੇ, ਵਾਟਰ ਟਰੀਟਮੈਂਟ ਅੰਦਰ ਲਾਵੇ। ਜੇ ਉਹਦਾ ਕੋਈ ਔਰ ਸਰਕਾਰ ਵੱਲੋਂ ਜੇ ਉਹਨੂੰ ਕੋਈ ਸਹੂਲਤ ਚਾਹੀਦੀ ਆ ਤਾਂ ਸਰਕਾਰ ਵੀ ਉਹਦੇ ਨਾਲ ਉਹ ਕੰਮ ਕਰ ਦੂਗੀ। ਪਰ ਅਸੀਂ ਨਜਾਇਜ਼ ਤੌਰ ਤੇ ਜੇ ਧੱਕਾ ਕਰਕੇ ਕੋਈ ਇਦਾਂ ਦੀਆਂ ਹੌਦੀਆਂ ਬਣਾ ਕੇ ਆਪਣਾ ਪਰਸਨਲ ਹੱਕ ਵਿੱਚੋਂ ਫਾਇਦਾ ਲੈਣ ਦੀ ਕੋਸ਼ਿਸ਼ ਕਰੂਗਾ, ਅਸੀਂ ਇਦਾਂ ਦਾ ਕੋਈ ਨਹੀਂ ਲੈਣ ਦੇਵਾਂਗੇ। ਮੈਂ ਬਤੌਰ ਹਲਕਾ ਆਪਣੇ ਵਾਰਡ ਇੰਚਾਰਜ ਵਾਰਡ ਨੰਬਰ 5 ਆਮ ਆਦਮੀ ਪਾਰਟੀ ਵੱਲੋਂ ਔਰ ਮੈਂ ਆਪਣੇ ਸਾਰੇ ਸਮੂਹ ਜਿਹੜੇ ਨਗਰ ਕੌਂਸਲ ਦੇ ਮੇਰੇ ਜਿੰਨੇ ਵੀ ਭਰਾ ਐਮਸੀ ਬਣੇ ਆ, ਉਹਨਾਂ ਦੇ ਨਾਲ ਖੜਾ ਆ। ਜਿੱਦਾਂ ਉਹ ਕਹੋਗੇ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਔਰ Goraya ਐਸੋਸੀਏਸ਼ਨ ਵੱਲੋਂ ਵੀ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਜਿਹੜਾ ਪਿੱਛੇ ਪਾਣੀ ਬਲੌਕ ਹੁੰਦਾ ਆ, ਉਹਦਾ ਪਾਈਪ ਪਾ ਕੇ ਸਿੱਧਾ ਇਹਨਾਂ ਹੌਦੀਆਂ 'ਚ ਪਾਇਆ ਜਾਵੇ, ਨਾ ਕਿ ਕਿਸੇ ਨੂੰ ਪਰਸਨਲ ਆਪਣਾ ਹਿੱਤ ਲੈਣ ਲਈ ਕੋਈ ਵੀ ਤੁਸੀਂ ਉੱਦਾਂ ਦਾ ਨਜਾਇਜ਼ ਪਾਈਪ ਨਾ ਪਾਓ।
ਹੌਦੀ ਤਾਂ ਆਲਰੇਡੀ ਪ੍ਰਾਈਵੇਟ ਬਣੀ ਹੋਈ ਸੀ ਪਹਿਲਾਂ, ਉਹਨੂੰ ਬਾਅਦ ਸਰਕਾਰੀ ਰੂਪ ਦੇ ਦਿੱਤਾ, ਬਾਅਦ ਚ ਪਾਈਪ ਪੈ
ਇਹਦੇ ਬਾਰੇ ਦਲਜੀਤ ਜੀ ਪਹਿਲਾਂ ਵੀ ਮੈਂ ਬਿਆਨ ਦੇ ਚੁੱਕਾ ਹਾਂ। ਅਸੀਂ ਜਦੋਂ ਪੁੱਛਿਆ ਸੀ, ਸਾਨੂੰ ਕੋਈ ਸੰਤੁਸ਼ਟੀਜਨਕ ਜਵਾਬ ਨਹੀਂ ਮਿਲਿਆ। ਇਸੇ ਕਰਕੇ ਅੱਜ ਹਮੇਸ਼ੀ ਪ੍ਰਧਾਨ ਜੀ ਜਿਹੜੇ ਆਏ ਆ, ਉਹ ਇੱਥੇ ਹੋਏ ਆ ਇਕੱਠੇ, ਔਰ ਜੇ ਕੋਈ ਨਜਾਇਜ਼ ਕੰਮ ਹੋਇਆ, ਅਸੀਂ ਉਹਨੂੰ ਬੰਦ ਕਰਾਵਾਂਗੇ।
ਹਾਂਜੀ, ਮੇਰਾ ਨਾਮ ਰਜਨੀ ਹੈ ਤੇ ਮੈਂ ਵਾਰਡ ਨੰਬਰ 5 ਦੀ ਕੌਂਸਲਰ ਹਾਂ। ਤੇ ਸਾਡੇ ਜਿਹੜਾ ਵਾਰਡ ਜਿਹੜਾ ਹੈ ਉਹ 4 ਔਰ 5 ਜਿਹੜਾ ਹੈ ਉਹ ਸਾਂਝਾ ਪੈਂਦਾ ਹੈ ਵਿੱਚ। ਤੇ 5 ਨੰਬਰ ਵਾਰਡ ਦੇ ਵਿੱਚ ਜਿਹੜੀ ਹੈ ਉਹ ਪਾਣੀ ਦੀ ਜਿਹੜੀ ਸੀਵਰੇਜ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਇਸ ਕਰਕੇ ਅਸੀਂ ਆਪਣੀ ਪ੍ਰਧਾਨ ਜੀ ਨੂੰ ਤੇ ਆਪਣੇ ਕੌਂਸਲ 'ਚ ਗੱਲ ਕੀਤੀ ਸੀਗੀ ਤੇ ਪ੍ਰਧਾਨ ਜੀ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਸੀ ਕਿ ਇਹ ਵਾਲਾ ਜਿਹੜਾ ਕੰਮ ਹੈ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਤੁਹਾਡਾ। ਫਿਰ ਸਾਡੇ ਸਾਰੇ ਵਾਰਡ ਵਾਸੀ ਜਿਹੜੇ ਆ ਉਹ ਮਤਲਬ 4-5 ਦਿਨ ਪਹਿਲਾਂ ਇਕੱਠੇ ਹੋਏ ਆ ਤੇ ਉਹਨਾਂ ਨੇ ਸਾਰਿਆਂ ਨੇ ਅਸੀਂ ਉੱਥੇ ਵਿਚਾਰ ਵਟਾਂਦਰਾ ਕੀਤਾ, ਇਹਦੇ ਬਾਰੇ ਸਾਰਿਆਂ ਦੀ ਰਾਏ ਲਈ ਗਈ ਹੈ ਤੇ ਸਾਰੇ ਕਹਿ ਰਹੇ ਸੀ ਕਿ ਜਿਹੜੇ ਉੱਥੇ ਪਾਈਪ ਹੈ ਉਹ ਪਹਿਲਾਂ ਜਿਹੜੇ ਆ ਉਹ 6 ਇੰਚੀ ਪਾਏ ਗਏ ਸੀਗੇ। ਅਸੀਂ ਉਹਨਾਂ ਨੂੰ ਕਿਹਾ ਕਿ ਇੱਥੇ ਪਾਈਪ ਜਿਹੜੇ ਆ ਵੱਡੇ ਪਾਏ ਜਾਣ 12 ਇੰਚੀ ਦੇ, ਜਦ ਕਿ ਉਹਨਾਂ ਨੇ 10 ਇੰਚ ਦੇ ਪਾਈਪ ਪਹਿਲਾਂ ਪਾਏ ਆ। ਗੱਲ ਇਸ ਕਰਕੇ ਉੱਥੇ ਜ਼ਿਆਦਾ ਰੌਲਾ ਪੈ ਗਿਆ ਵੀ ਤੁਸੀਂ ਪਾਈਪ ਵੱਡੇ ਕਿਉਂ ਨਹੀਂ ਪਾਏ ਆ। ਪਰ ਜਦੋਂ ਉੱਥੇ ਅਸੀਂ ਉਹਨਾਂ ਨਾਲ, ਜਿਹੜੇ ਠੇਕੇਦਾਰ ਸੀ, ਉਹਨਾਂ ਨਾਲ ਜਿਹੜੇ ਗੱਲਬਾਤ ਕੀਤੀ ਹੈ, ਉਹ ਕਹਿੰਦੇ ਆ ਕਿ ਜਿਹੜਾ 12 ਇੰਚ ਦੇ ਜਿਹੜਾ ਪਾਈਪ ਹੈ, ਉਹਦੇ ਨਾਲ ਸਾਡਾ ਫਲੋਰ ਨਹੀਂ ਬਣਨਾ, ਢਲਾਨ ਨਹੀਂ ਬਣਨੀ ਉਹਨਾਂ ਨਾਲ, ਇਸ ਲਈ ਅਸੀਂ 10 ਇੰਚ ਦੇ ਪਾਈਪ ਪਾਵਾਂਗੇ। ਪਰ ਇਸ ਗੱਲ ਤੇ ਸਾਡੇ ਜਿਹੜੇ ਵਾਰਡ ਵਾਸੀ ਸਹਿਮਤ ਨਹੀਂ ਸੀਗੇ। ਪਰ ਉਹਨਾਂ ਨੂੰ ਜਦੋਂ ਸਾਰਾ ਕੁਝ ਅਸੀਂ ਸਮਝਾਇਆ ਗਿਆ ਹੈ ਤੇ ਸਾਰੇ ਪ੍ਰਧਾਨ ਜੀ, ਈਓ ਸਾਹਿਬ, ਸਾਰੇ ਸਾਡੇ ਉਸ ਦਿਨ ਮੌਕੇ ਤੇ ਉਹ ਆਏ। ਉਹਨਾਂ ਨੇ ਕਿਹਾ, ਉਹਨਾਂ ਨੇ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜਿਹੜੇ ਪਾਈਪ ਜਿਹੜੇ ਇਹ ਪਾ ਰਹੇ ਆ, ਇਹ ਓਵਰਫਲੋ ਦੇ ਪਾਈਪ ਪਾਏ ਜਾ ਰਹੇ ਆ ਤੇ ਅਸੀਂ ਇਹ ਪਾਈਪ ਜਿਹੜੇ ਆ ਅੱਗੋਂ ਜਿਹੜੇ ਆ ਉਹ ਜਿਹੜੀ ਅੱਗੇ ਹੋਦੀ ਹੈ, ਅਸੀਂ ਉਹਦੇ ਵੀ ਸਿੱਟਾਂਗੇ ਪਹਿਲਾਂ ਪਾਈਪ। ਅਗਰ ਇਹਦਾ ਹੋਦੀ 'ਚ ਪਾਈਪ ਪਾਉਣ ਨਾਲ ਜੇ ਸਾਡਾ ਨਹੀਂ ਇੱਦਾਂ ਦਾ ਹੱਲ ਹੁੰਦਾ ਹੈ ਓਵਰਫਲੋ ਦਾ, ਫਿਰ ਉਹਨਾਂ ਨੇ ਸਾਡੇ ਕੋਲ ਥੋੜ੍ਹਾ ਟਾਈਮ ਮੰਗਿਆ ਜੁਲਾਈ ਮਹੀਨੇ ਤੱਕ ਦਾ। ਅਗਰ ਇਹ ਸਾਡਾ ਹੱਲ ਨਹੀਂ ਹੁੰਦਾ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਪੱਕਾ ਨਾ ਕਰਿਓ ਇਹਨਾਂ ਨੂੰ, ਤੁਸੀਂ ਪਾਈਪਾਂ ਪਾ ਕੇ ਉਹਨੂੰ ਜੋੜ ਦਿਓ। ਜੇ ਸਾਡਾ ਹੱਲ ਹੁੰਦਾ ਤਾਂ ਅਸੀਂ ਉਹਨਾਂ ਨੂੰ ਪੱਕਾ ਕਰਾਂਗੇ, ਅਦਰਵਾਈਜ਼ ਨਹੀਂ ਉਹਨਾਂ ਨੂੰ ਅਸੀਂ ਪੱਕਾ ਕਰਾਂਗੇ। ਤੇ ਹੁਣ ਉਹਨਾਂ ਨੇ ਪਾਈਪਾਂ ਪਾ ਦਿੱਤੀਆਂ ਤੇ ਅਸੀਂ ਇਹ ਦੇਖਾਂਗੇ ਓਵਰਫਲੋ ਦਾ ਪਾਣੀ ਨਿਕਲਦਾ ਹੈ ਕਿ ਨਹੀਂ ਨਿਕਲਦਾ ਹੈ। ਅਗਰ ਨਹੀਂ ਨਿਕਲੇਗਾ ਤੇ ਫਿਰ ਅਸੀਂ ਅਗਲੀ ਕਾਰਵਾਈ ਵੱਲ ਜਾਵਾਂਗੇ।
ਪਹਿਲੋਂ ਤਾਂ ਬਹੁਤ ਹੀ ਧੰਨਵਾਦ ਗੁਰਾਇਆਂ ਦੀ ਸਾਰੀ ਪ੍ਰੈਸ ਦਾ, ਜੋ ਕਿ ਸਾਡੇ ਜੇ ਸਾਨੂੰ ਕਿਤੇ ਅਸੀਂ ਗਲਤ ਡਿਸੀਜਨ ਲੈਂਦੇ ਆ, ਸਾਨੂੰ ਉਹ ਤੋਂ ਅਵੇਅਰ ਕਰਦੇ ਆ, ਉਹ ਸਾਨੂੰ ਸਿੱਧੇ ਰਸਤੇ ਪਾਉਂਦੇ ਆ। ਮੈਂ ਤੁਹਾਡਾ ਸਦਾ ਹੀ ਰਿਣੀ ਰਵਾਂਗਾ। ਦੂਸਰੀ ਗੱਲ ਹੈ, ਜੋ ਪੈਪਾਂ ਦਾ ਪਿਛਲੇ ਦਿਨੀ ਕਾਫੀ ਮਸਲਾ ਸੀਗਾ ਹੌਦੀ ਦਾ, ਉਹ ਸਾਡੀ ਕੌਂਸਲ ਵੱਲੋਂ ਬਣਾਈ ਜਾ ਰਹੀ ਆ। ਔਰ ਉਹਦੇ ਨਾਲ ਗੱਲ ਇਹ ਸੀ ਕਿ ਉਹ ਪਹਿਲੋਂ ਪੈਪ ਦੋ ਥਾਂ ਤੋਂ ਬੈਂਡ ਹੋ ਕੇ ਜਾਂਦਾ ਸੀਗਾ। ਬੈਂਡ ਹੋਣ ਦੇ ਨਾਲ ਉਹਦੇ ਵਿੱਚ ਕਾਫੀ ਕਚਰਾ ਕੁਚਰਾ ਕਈ ਵਾਰ ਭਰ ਜਾਂਦਾ ਸੀ ਤੇ ਉਹਨੂੰ ਖੋਲ੍ਹਣ ਦੇ ਲਈ ਸਾਡੇ ਜਿਹੜੇ ਸੀਵਰੇਜ ਮੈਨ ਆ, ਉਹਨਾਂ ਨੂੰ ਸਾਡੇ ਸੀਵਰੇਜ ਦੇ ਵਿੱਚ ਉਤਰਨਾ ਪੈਂਦਾ ਸੀ। ਬਾਅਜ਼ ਮੌਕੇ ਮੀਂਹ ਪਾਣੀ ਦਾ ਸੀਜ਼ਨ ਹੁੰਦਾ ਸੀ ਤਾਂ ਉਹ ਨਹੀਂ ਖੁੱਲ੍ਹਦਾ ਸੀਗਾ। ਕਈ ਵਾਰ ਇੱਕ ਦੋ ਵਾਰ ਸਾਡੇ ਸਫਾਈ ਸੇਵਕ ਵਰਕਰ ਵਿੱਚ ਜਾ ਕੇ ਗੈਸ ਦੇ ਨਾਲ ਬਿਮਾਰ ਵੀ ਹੋਏ ਔਰ ਇਸ ਨੂੰ ਦੇਖਦੇ ਹੋਏ ਅਸੀਂ ਉਹਨੂੰ ਸਿੱਧਾ ਕੀਤਾ ਤਾਂ ਕਿ ਸ਼ਹਿਰ ਵਾਸੀਆਂ ਨੂੰ ਉਹਦੇ 'ਚ ਕੁਛ ਰਾਹਤ ਮਿਲੀ। ਵਾਰਡ ਨੰਬਰ 8 ਦੇ ਵਿੱਚ ਵੀ ਪਾਣੀ ਦੀ ਕਾਫੀ ਗੰਦੇ ਪਾਣੀ ਦੀ ਸਮੱਸਿਆ ਸੀ, ਨਾਲੀਆਂ ਭਰੀਆਂ ਰਹੀਆਂ ਸੀ। ਉਹਦੇ 'ਚ ਵੀ ਅਸੀਂ ਸਕਰੀਨਿੰਗ ਚੈਂਬਰ ਪਵਾ ਕੇ, ਬਣਾ ਕੇ ਅਸੀਂ ਉਹਨੂੰ ਸੀਵਰੇਜ ਨਾਲ ਜੋੜਿਆ ਔਰ ਇਸ ਵੇਲੇ ਬਹੁਤ ਵਧੀਆ ਉਹ ਸਾਡਾ ਚੱਲ ਰਿਹਾ। ਵਾਰਡ ਨੰਬਰ 8 ਦੇ ਕਾਫੀ ਪਾਣੀ ਦੀ ਸਮੱਸਿਆ ਹੱਲ ਹੋਈ ਆ। ਰਹੀ ਗੱਲ ਜਿਹੜੀ ਵਾਰਡ ਨੰਬਰ 4 ਔਰ 5 ਦੇ ਵਿੱਚ ਬਲੋਕੇਜ ਸੀਗੀ, ਉਹ ਸਾਡੇ ਬਿੱਲਾ ਭਾਜੀ, ਜੋ ਕਿ ਇਸ ਵੇਲੇ ਸੀਨੀਅਰ ਮੀਤ ਪ੍ਰਧਾਨ ਸਾਡੇ ਸਿਟੀ ਦੇ ਆ, ਮੇਰੇ ਛੋਟੇ ਵੀਰ ਆ, ਉਹਨਾਂ ਨੇ ਆਪਣੀ ਦੇਖ ਰੇਖ ਦੇ ਵਿੱਚ ਉਹ ਪਾਣੀ ਦੇ ਮਸਲੇ ਨੂੰ ਹੱਲ ਕਰਿਆ। ਸਾਡੇ ਸ਼ਹਿਰ ਦੇ ਜੋ ਗੰਦਾ ਪਾਣੀ ਆ, ਉਹਦਾ ਕਾਫੀ ਹੀ ਇੱਥੇ ਦੂਜੀ ਦਿੱਕਤ ਆ। ਔਰ 1 ਕਰੋੜ 8 ਲੱਖ ਦੇ ਨਾਲ ਅਸੀਂ ਇੱਕ ਪਿੱਛੇ ਜਿਹੇ ਮਤਾ ਪਾਇਆ ਸੀ ਔਰ ਜਿਹਦਾ 30 ਲੱਖ ਰੁਪਈਆ ਸਾਨੂੰ ਗੌਰਮੈਂਟ ਵੱਲੋਂ ਆਇਆ, ਉਹਦੀਆਂ ਸਕਸ਼ਨ ਮਸ਼ੀਨਾਂ ਆ ਚੁੱਕੀਆਂ। ਉਹਦਾ ਸਾਡੇ ਮਾਨਯੋਗ ਪ੍ਰਿੰਸੀਪਲ ਸਾਹਿਬ ਪ੍ਰੇਮ ਕੁਮਾਰ ਜੀ ਅੱਜ ਉਦਘਾਟਨ ਕਰਨਗੇ 1 ਵਜੇ ਔਰ ਸਾਰੇ ਸੀਵਰੇਜ ਨੂੰ ਅਸੀਂ ਉਹਦੇ ਨਾਲ ਸਫਾਈ ਕਰਕੇ ਚਲਾ ਰਹੇ ਹਾਂ। ਔਰ ਮੈਂ ਆਸ ਕਰਦਾ ਕਿ ਇਹਨਾਂ ਸਾਰੀਆਂ ਨਾਲ ਬਹੁਤ ਵੱਡੀ ਰਾਹਤ ਮਿਲੂਗੀ। ਜਿਹੜੀ ਗੰਦੇ ਪਾਣੀ ਦੀ, ਮੇਨ ਸਾਡੇ ਗੰਦੇ ਪਾਣੀ ਦੀ ਸਮੱਸਿਆ, ਉਹਨੂੰ ਅਸੀਂ ਰਾਹਤ ਕਰਾ ਰਹੇ ਹਾਂ। ਐਸਟੀਪੀ ਵੀ ਸਾਡਾ ਪੂਰਨ ਚੱਲ ਰਿਹਾ।
ਐਕਚੁਅਲੀ ਪਹਿਲਾਂ ਇਹ ਪ੍ਰਾਈਵੇਟ ਜਿਹੜਾ ਦੁਕਾਨਦਾਰ ਆ, ਉਹਨੇ ਪਾਉਣ ਲੱਗਾ ਸੀਗਾ ਇਹ ਹੌਦੀ ਜਿਹੜੀ ਬਣਾਈ ਸੀ ਉਹਨੇ ਇਹ। ਤੇ ਉਸ ਤੋਂ ਬਾਅਦ ਇਹਨੂੰ ਜਦੋਂ ਈਓ ਸਾਹਿਬ ਨੂੰ ਮੈਂ ਫੋਨ ਕੀਤਾ ਆ, ਉਦੋਂ ਉਹਨਾਂ ਨੇ ਕੰਮ ਬੰਦ ਕਰਵਾਇਆ ਇਹ। ਤੇ ਉਸ ਤੋਂ ਬਾਅਦ ਇਹ ਇਹਨੂੰ ਕਹਿਤਾ ਕਿ ਉਹ ਕਹਿੰਦੇ ਜੀ ਸਾਨੂੰ ਮੇਰੇ ਨੌਲੇਜ ਨਹੀਂ ਹੈਗੀ ਇਹਦੀ ਜੋ ਵੀ ਇੱਥੇ ਹੌਦੀ ਬਣਾਈ ਆ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਇਹਨੂੰ ਸਰਕਾਰੀ ਰੂਪ ਦੇ ਦਿੱਤਾ।
ਦੇਖੋ ਦੀਪ ਜੀ, ਕਹਿਣ ਦੀ ਕੋਈ ਗੱਲ ਨਹੀਂ, ਕਹਿਣ ਨੂੰ ਤਾਂ ਬਹੁਤ ਕੁਝ ਚੱਲਦਾ ਪਿਆ। ਉਸ ਪਹਿਲੋਂ ਵੀ ਸਾਡੀ ਸੀ, ਅੱਜ ਵੀ ਆ। ਕਈ ਵਾਰੀ ਚਲੋ ਨਵੀਂ ਹੌਦੀ ਦੀ ਮੈਂ ਗੱਲ ਕਰ ਰਿਹਾ।
ਨਵੀਂ ਹੌਦੀ ਦੀ ਗੱਲ ਕਰ
ਅਧਿਕਾਰੀ ਸਾਡੇ ਬਿਜੀ ਰਹੇ ਉਹ ਕਾਫੀ ਡੀਸੀ ਸਾਹਿਬ ਦੇ ਜਾਂ ਕਿੱਦਾਂ ਵੀ ਆ ਮੀਟਿੰਗਾਂ 'ਚ। ਅੱਜ ਵੀ ਚਲੋ ਹੁਣ ਉਹਨਾਂ ਦੀ ਮੀਟਿੰਗ ਚੱਲਦੀ ਪਈ ਆ, ਬਾਈ ਮੌਕੇ ਨਹੀਂ ਵੀ ਪਤਾ ਲੱਗਦਾ। ਐਸਓ ਸਾਹਿਬ ਔਰ ਮੇਰੀ ਪੂਰੀ ਨੌਲੇਜ ਸੀ, ਅਸੀਂ ਉਹ ਆਪਣੀ ਨਗਰ ਕੌਂਸਲ ਵੱਲੋਂ ਹੀ ਬਣਾ ਰਹੇ ਪਹਿਲੋਂ ਤੋਂ ਹੀ।
ਔਰ ਕਿੰਨੇ ਨੰਬਰ ਵਾਰਡ ਦੇ ਵਿੱਚ ਪ੍ਰਧਾਨ ਜੀ ਉਹ ਬਣਦਾ ਪਿਆ?
ਹਾਂਜੀ?
ਕਿੰਨੇ ਨੰਬਰ ਵਾਰਡ ਦੇ ਵਿੱਚ ਬਣਦਾ, ਕਿੰਨੇ ਦੇ ਲਾਗਤ ਨਾਲ ਬਣਦਾ ਪਿਆ?
ਉਹ 5 ਨੰਬਰ ਵਾਰਡ ਤੋਂ ਬਣ ਰਿਹਾ ਆ ਔਰ ਉਹਦੀ ਲਾਗਤ ਜਿਹੜੀ ਆ ਉਹ ਐਸਓ ਸਾਹਿਬ ਕੋਲ ਐਸਟੀਮੇਟ ਸਾਰਾ ਬਣਿਆ ਪਿਆ, ਉਹਦੀ ਅਪਰੂਵਲ ਹੋਈ ਆ, ਉਹ ਤੁਹਾਨੂੰ ਦੱਸ ਦੇਣਗੇ।
ਪਿਛਲੇ ਦਿਨੀਂ ਇੱਕ ਨਾ ਬੋਪਾਰਾਏ ਦੇ ਕੋਲ ਜਿਹੜੀ ਹੈ ਨਾ, ਜਿਹੜੀ ਸੜਕ ਸੀ ਉਹਦੀ ਮੁਰੰਮਤ ਕੀਤੀ ਗਈ ਆ, ਪਰ ਉਹ ਤੁਸੀਂ ਜਾ ਕੇ ਦੇਖੋ ਤੇ ਉਹ ਹਾਲੇ ਤੱਕ ਮੁਰੰਮਤ ਸਿਰਫ ਉਹ ਖਾਨਾ ਪੂਰਤੀ ਲਈ ਕੀਤੀ ਗਈ ਆ, ਉਹ ਪ੍ਰੋਪਰ ਤਰੀਕੇ ਨਾਲ ਨਹੀਂ ਬਣਾਈ ਗਈ ਹੈਗੀ।
ਦੇਖੋ, ਬੜਾ ਪਿੰਡ ਰੋਡ ਵੀ ਅਸੀਂ ਪਾਸ ਕਰਾਤਾ ਸੜਕ ਲਈ, ਉਹ ਬਹੁਤ ਵਧੀਆ ਬਣ ਰਹੀ ਆ, ਜਿਹੜੇ ਉੱਥੇ ਖੱਡੇ ਖੁੱਡੇ ਪਾ ਰਹੇ ਨੇ। ਜਲਦੀ ਹੀ ਸੀਐਮ ਸਾਹਿਬ ਨੇ ਉਹਨੂੰ ਪਾਸ ਕੀਤਾ ਆ। ਮੈਂ ਇੱਕ ਵਾਰੀ ਫੇਰ ਵਿਜ਼ਿਟ ਕਰਕੇ ਬੜਾ ਜਿਹੜਾ ਜੰਡਿਆਲਾ ਰੋਡ ਆ ਉਹਨੂੰ ਦੇਖ ਲੈਣਾ, ਜੇ ਕਿਤੇ ਕੋਈ ਕਮੀ ਪੇਸ਼ੀ ਉਹਨੂੰ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।